ਸੰਤ ਬਾਬਾ ਸੇਵਾ ਸਿੰਘ ਜੀ ਨੇ ਨਨਕਾਣਾ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਸ਼੍ਰੋਮਣੀ ਕਮੇਟੀ ਪਾਸੋਂ ਦੇਗ ਤਿਆਰ ਕਰਨ ਦਾ ਠੇਕਾ ਲੈਣਾ। ਉੱਨੀ ਸੌ ਤੀਹ ਵਿੱਚ ਸੰਤ ਬਾਬਾ ਸੇਵਾ ਸਿੰਘ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਜਨਮ ਉਤਸਵ ਤੇ ਜੋ ਦੇਗ ਤਿਆਰ ਕਰਨ ਦਾ ਠੇਕਾ ਲੈ ਲਿਆ, ਕਾਰੀਗਰਾਂ ਨਾਲ ਪੈਸੇ ਮੁਕਾ ਕੇ ਪ੍ਰਸ਼ਾਦ ਤਿਆਰ ਕਰਕੇ ਦਿਖਾਇਆ ਤਾਂ ਦੇਗ ਹਰ ਪੱਖੋਂ ਠੀਕ ਸੀ, ਕੋਈ ਵੀ ਕਮੀ ਨਹੀਂ ਸੀ। ਪ੍ਰਬੰਧਕਾਂ ਨੇ ਬੇਨਤੀ ਕੀਤੀ, ਭਾਈ ਜਿਸ ਤਰ੍ਹਾਂ ਇਸ ਸਾਲ ਸੋਹਣੀ ਜੁਗਤ ਨਾਲ ਤੁਸਾਂ ਦੇਗ ਸਜਾਣ ਦੀ ਕਿਰਪਾ ਕੀਤੀ ਹੈ, ਹਮੇਸ਼ਾ ਲਈ ਇਹ ਸੇਵਾ ਨਿਭਾਉਣ ਦੀ ਬੇਨਤੀ ਪ੍ਰਵਾਨ ਕਰੋ ਜੀ। ਸੰਤ ਜੀ ਨੇ ਕਿਹਾ, ਦਾਸ ਵਾਅਦਾ ਨਹੀਂ ਕਰਦਾ। ਪਾਤਸ਼ਾਹ ਦੀ ਰਹਿਮਤ ਦਾ ਸਦਕਾ ਅਗਰ ਦੁਬਾਰਾ ਗੁਰੂ ਨੇ ਕਿਰਪਾ ਕੀਤੀ ਤਾਂ ਅਜਿਹਾ ਹੋ ਸਕਦਾ। ਜੋ ਕਮੇਟੀ ਨੇ ਮਾਇਆ ਸੇਵਾ ਨਿਭਾਉਣ ਦੀ ਦਿੱਤੀ, ਸੰਤ ਜੀ ਨੇ ਕਾਰੀਗਰਾਂ ਦਾ ਹਿੱਸਾ ਦੇ ਕੇ ਬਾਕੀ ਬਚੀ ਮਾਇਆ ਗੁਰੂ ਮਹਾਰਾਜ ਜੀ ਦੇ ਅੱਗੇ ਭੇਟ ਕਰਕੇ ਕਿਹਾ, ਤੇਰਾ ਦੀਆ ਤੁਝ ਕੋ ਸੌਂਪਿਆ, ਇਸ ਵਿੱਚ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ।